ਅੰਦਰ ਜਿਹੜਾ ਦੁਸਹਿਰਾ ਗਰਾਊਂਡ ਆ, ਉੱਥੇ ਰੌਲਾ ਕੋਈ ਨਹੀਂ ਹੋਇਆ। ਤਾਂ ਹੁਣ ਜੇ ਆਪਾਂ ਰੋਡ ਘੇਰਾਂਗੇ, ਕਹਿੰਦੇ ਕੋਈ ਐਂਬੂਲੈਂਸ ਜਾਂਦੀ ਹੈ, ਕੋਈ ਮਿਸ, ਉਹਦਾ ਕੌਣ ਜ਼ਿੰਮੇਵਾਰ ਹੈ?
ਠੇਕੇਦਾਰ ਦਾ ਸਨਾਤਨ ਦਾ ਮਤਲਬ ਕੀ ਸੀਗਾ? ਉੱਥੇ ਤਾਂ ਮੇਲੇ ਨੂੰ ਲੈ ਕੇ ਆਵਾਜ਼ ਉੱਠੀ ਸੀਗੀ। ਆਪਣੇ ਸਨਾਤਨ ਦੇ ਵਿੱਚ ਹੀ ਆਪਣੀ ਫੁੱਟ ਨਜ਼ਰ ਆ ਰਹੀ ਹੈ, ਦੋ ਦੋ ਗੁੱਟ ਬਣਦੇ ਹੋਏ ਨਜ਼ਰ ਆ ਰਹੇ ਨੇ।
ਨਹੀਂ, ਇਹਨੂੰ ਫੁੱਟ ਨਹੀਂ ਕਵਾਂਗੇ ਜੀ ਆਪਾਂ, ਇਹ ਕਵਾਂਗੇ ਕੁਛ ਇਹ ਜਿਹੇ ਸਵੈੰਭੂ ਨੇਤਾ ਵਾ ਜਿਹੜਾ ਆਪਣਾ ਫਾਇਦਾ ਨਾਮ ਲੈਣ ਵਾਸਤੇ, ਆਪਣੀ ਟੀਆਰਪੀ ਲੈਣ ਵਾਸਤੇ।
ਦੁਸਹਿਰਾ ਕਮੇਟੀ ਕਸੂਰਵਾਰ ਆ, ਕਰੋੜਾਂ ਰੁਪਈਆ ਲੈਂਦੀ ਆ ਹਰ ਸਾਲ। ਰਾਵਣ ਬਣਾ ਬਣਾ ਕੇ ਆਪਣੀ ਦੁਕਾਨ ਇਹਨਾਂ ਦੇ ਮੰਦਿਰ ਦੇ ਬਾਹਰ ਰੱਖੇ ਲੋਕਾਂ ਨੇ। ਇਹ ਮਨੋਰੰਜਨ ਦਾ ਸਾਧਨ ਹੀ ਹੋ ਗਿਆ ਨਾ।
ਅੱਛੇ ਨੇਤਾ ਹੁੰਦੇ ਹੋਣ ਦੇ ਨਾਤੇ ਜਾਂ ਲੀਡਰ ਹੋਣ ਦੇ ਨਾਤੇ ਆਪਾਂ ਧਰਨਾ ਲਾ ਕੇ, ਭੀੜ ਇਕੱਠੀ ਕਰਕੇ ਆਪਾਂ ਉੱਥੇ ਕੋਈ ਕੱਲ੍ਹ ਕੋਈ ਉਹਨੇ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਸੀਗਾ?
ਉਹ ਜੇ ਧਰਮ ਦੀ ਗੱਲ ਕਰ ਲਈਏ ਤਾਂ ਉਹ ਤੋਂ ਕੱਟੜ ਸਨਾਤਨੀ ਕੋਈ ਨਹੀਂ ਆ। ਉਹ ਭਗਵਾਨ ਪਰਸ਼ੂਰਾਮ ਜੀ ਦੀ ਕੁੱਲ ਚੋਂ ਆ। ਜੇ ਉਹ ਆਪਣੀ ਆਈ ਤੇ ਆ ਜਾਵੇ, ਫਿਰ ਭਗਵਾਨ ਪਰਸ਼ੂਰਾਮ ਦੀ ਕੁੱਲ ਤੋਂ ਉਹਦਾ ਮਰਿਆਦਾ ਪੁਰਸ਼ੋਤਮ ਆ।
ਹੁਣ ਇਹ ਹਿੰਦੂ ਮੁੱਖ ਮੰਤਰੀ ਮੰਗਣ ਲੱਗੇ, ਕੱਲ੍ਹ ਨੂੰ ਸਿੱਖ ਮੰਗਣ ਲੱਗੂ, ਕ੍ਰਿਸਚਨ ਮੰਗਣ ਲੱਗੂਗਾ। ਇਹ ਜਿਹੜਾ ਜ਼ਹਿਰ ਉਗਲਦੇ ਪਏ ਆ, ਜਿਹੜਾ ਇਹ ਜ਼ਹਿਰ ਘੋਲਦੇ ਪਏ ਆ, ਇਹਨਾਂ ਨੂੰ ਰੋਕਿਆ ਜਾਵੇ। ਤੇ ਇਹ ਲੋਕ ਗਲਤ ਕੰਮ ਕਰਦੇ ਆ, ਇੱਕ ਸਨਾਤਨ ਸਾਧਨ ਧਰਮ ਦੀ ਆੜ ਦੇ ਵਿੱਚ ਉਹ ਦੇਸ਼ ਦੇ ਵਿੱਚ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਰੋਕਿਆ ਜਾਵੇ।
ਰਾਮਲੀਲਾ ਕਮੇਟੀ ਦੀ ਹਰਕਤ।
Ludhiana ਵਿੱਚ ਦਰੇਸੀ ਮੇਲੇ ਨੂੰ ਲੈ ਕੇ ਉੱਠੇ ਬਵਾਲ ਤੋਂ ਬਾਅਦ ਕਈ ਸ਼ਿਵ ਸੈਨਾ ਜਥੇਬੰਦੀਆਂ ਜਿਹੜੀਆਂ ਨੇ ਹਮਾਇਤ 'ਚ ਉਤਰੀਆਂ ਨੇ, ਪਰ ਕਈਆਂ ਵੱਲੋਂ ਜਿਹੜੇ ਸਵਾਲ ਵੀ ਚੱਕੇ ਜਾ ਰਹੇ ਨੇ। ਔਰ ਖਾਸ ਕਰਕੇ ਕੀ ਇਹ ਜਿਹੜਾ ਬਵਾਲ ਹੈ ਸਿਰਫ ਦੁਸਹਿਰਾ ਮੇਲਾ ਨੂੰ ਲੈ ਕੇ ਹੈ ਜਾਂ ਫਿਰ ਵਾਕਈ ਜਿਸ ਤਰ੍ਹਾਂ ਆਰੋਪ ਲਗਾਏ ਜਾ ਰਹੇ ਹੈ ਕਿ ਡੋਲੇ ਨੂੰ ਰੋਕਿਆ ਗਿਆ ਔਰ ਬੇਅਦਬੀ ਕੀਤੀ ਗਈ ਔਰ ਇੱਕ ਵਿਧਾਇਕ ਦੇ ਉੱਤੇ ਜਿਹੜਾ ਹੈ ਪੈਸੇ ਮੰਗਣ ਦੇ ਆਰੋਪ ਲੱਗੇ ਨੇ, ਇਹਨਾਂ ਸਾਰੀਆਂ ਚੀਜ਼ਾਂ 'ਚ ਕਿੰਨੀ ਕੁ ਸੱਚਾਈ ਹੈ ਔਰ ਕੀ ਇਸ ਮਸਲੇ ਨੂੰ ਜਿਹੜਾ ਹੈ ਤੂਲ ਦੇਣਾ ਚਾਹੀਦਾ ਸੀਗਾ? ਇਹਨਾਂ ਸਾਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਮੇਰੇ ਨਾਲ ਬਖਸ਼ੀ ਜੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸ਼ਿਵ ਸੈਨਾ ਭਾਰਤਵੰਸ਼ੀ ਤੋਂ ਆਉਂਦੇ ਨੇ। ਬਖਸ਼ੀ ਜੀ, ਸਨਾਤਨ ਧਰਮ ਦੇ ਉੱਤੇ ਗੱਲ ਆਈ ਹੈ ਔਰ ਸਭ ਤੋਂ ਬੜੀ ਗੱਲ ਹੈ ਕਿ ਦਰੇਸੀ ਦਾ ਆਪਾਂ ਮੇਲਾ ਦੇਖਦੇ ਹਾਂ ਕਈ ਸਾਲਾਂ ਤੋਂ ਜਿਹੜਾ ਚੱਲਦਾ ਆ ਰਿਹਾ ਹੈ, ਇਹ ਪਰੰਪਰਾ ਕਿਉਂ ਇਹਦੇ ਤੇ ਆਰੋਪ ਲੱਗ ਗਏ, ਕਿਉਂ ਇਹ ਟੁੱਟਦੀ ਨਜ਼ਰ ਆ ਰਹੀ ਹੈ?
ਜੈ ਸ਼੍ਰੀ ਰਾਮ, ਜੈ ਮਹਾਕਾਲ ਜੀ। ਪਹਿਲਾਂ ਤੁਹਾਡਾ Ludhiana ਦਾ ਬਹੁਤ ਧੰਨਵਾਦ ਕਰਨਾ ਚਾਹੂੰਗਾ ਜੀ, ਤੁਸੀਂ ਸਾਡੇ ਕੋਲ ਤੁਸੀਂ ਆਏ ਹੋ ਔਰ ਇਸ ਮਸਲੇ ਦੇ ਉੱਪਰ ਤੁਸੀਂ ਸਾਨੂੰ ਗੱਲਬਾਤ ਕੀਤੀ ਗਈ ਹੈ। ਜਿਹੜਾ ਮਸਲਾ ਸੀਗਾ ਇਹ ਸਨਾਤਨ ਧਰਮ ਨਾਲ ਜੁੜਿਆ ਹੈਗਾ ਜੀ ਹੈ। ਅਤੇ ਮੈਨੂੰ ਤਾਂ ਜਦੋਂ ਮੈਂ ਉਸ ਇਲਾਕੇ ਦੇ ਜਿਹੜਾ ਵਿਧਾਇਕ ਹੈਗਾ ਪੱਪੀ ਪ੍ਰੈਸ਼ਰ, ਉਹਨਾਂ ਦੀ ਜਦੋਂ ਮੈਂ ਇੰਟਰਵਿਊ ਸੁਣੀ, ਕਿਉਂਕਿ ਕੋਈ ਵੀ ਜਿਹੜਾ ਮਸਲਾ ਵਾ ਦੋਹਾਂ ਪਾਸੋਂ ਸੁਣ ਕੇ ਤਾਂ ਉਹਦਾ ਨਿਚੋੜ ਕੱਢਦੇ ਹਾਂ ਆਪਾਂ। ਕੁਛ ਤਥਾਕਥਿਤ ਲੀਡਰ ਸੀ, ਨੇਤਾ ਸੀਗੇ, ਉਹਨਾਂ ਬੁਲਾਇਆ ਜੀ, ਸਾਡੇ ਡੋਲਾ ਰੋਕਤਾ ਜੀ, ਉੱਥੇ ਬਹਿ ਕੇ ਜਾ ਕੇ ਜੀ ਜਾਮ ਲਾਤਾ ਇੱਥੇ ਜੀ, ਪ੍ਰਦਰਸ਼ਨ ਕਰ ਦਿੱਤਾ ਗਿਆ ਵਾ। ਲੇਕਿਨ ਜਿਹੜੇ ਨੇਤਾ ਜੀ ਨੇ ਕਿਹਾ ਵਾ ਉੱਥੇ ਦੇ ਸੈਂਟਰ ਜਿਹੜੇ ਹੈਗੇ ਆਪਣਾ ਐਮਐਲਏ ਸਾਹਿਬ ਨੇ ਕਿਹਾ ਵਾ ਵੀ ਡੀਸੀ ਸਾਹਿਬ ਦਾ ਵੀ ਆਰਡਰ ਹੈਗੇ ਆ ਵੀ ਆਪਾਂ ਇਨਕਰੋਚਮੈਂਟ ਨਹੀਂ ਕਰ ਦੇਣੀ ਸੜਕ ਦੇ ਉੱਪਰ। ਅੰਦਰ ਜਿਹੜਾ ਦੁਸਹਿਰਾ ਗਰਾਊਂਡ ਆ, ਉੱਥੇ ਰੌਲਾ ਕੋਈ ਨਹੀਂ ਹੋਇਆ। ਤਾਂ ਹੁਣ ਜੇ ਆਪਾਂ ਰੋਡ ਘੇਰਾਂਗੇ, ਕਹਿੰਦੇ ਕੋਈ ਐਂਬੂਲੈਂਸ ਜਾਂਦੀ ਹੈ, ਕੋਈ ਮਿਸ, ਉਹਦਾ ਕੌਣ ਜ਼ਿੰਮੇਵਾਰ ਹੈ? ਲੇਕਿਨ ਜਿਹੜੇ ਉੱਥੇ ਮੈਂ ਉਹਨਾਂ ਜਿਹੜੇ ਸਰਕਾਰ ਅੱਗੇ ਮੈਂ ਤੁਹਾਡੇ ਚੈਨਲ ਮੈਂ ਇੱਕ ਮੰਗ ਵੀ ਕਰਾਂਗਾ ਵੀ ਇਹਦੀ ਪ੍ਰੋਪਰ ਜਾਂਚ ਕੀਤੀ ਜਾਵੇ ਵੀ ਸਾਡਾ ਜਿਹੜਾ ਭਗਵਾਨ ਸ਼੍ਰੀ ਰਾਮ ਦਾ ਉੱਥੇ ਜਿਹੜੇ ਬੈਠੇ ਉਹ ਸਨਾਤਨੀ ਸੀ, ਸਨਾਤਨੀ ਅਸੀਂ ਵੀ ਹੈਗੇ ਹਾਂ।
ਉਹ ਸਨਾਤਨ ਦੀ ਆੜ ਦੇ ਵਿੱਚ ਤਥਾਕਥਿਤ ਜਿਹੜੇ ਕੋਈ ਸਵੈੰਭੂ ਨੇਤਾ ਕਹੂੰਗਾ ਉਹਨਾਂ ਨੂੰ, ਉੱਥੇ ਜਾ ਕੇ ਬਹਿ ਗਏ, ਜਿਹੜੇ ਕੋਈ ਥਰਡ ਪਰਸਨ ਵੀ ਹੈਗੇ ਆਪਣੇ ਆਪ ਨੂੰ ਕਹਿੰਦੇ ਹੈਗੇ ਆ, ਉੱਥੇ ਬਹਿ ਕੇ ਜਾ ਕੇ ਭਗਵਾਨ ਰਾਮ ਸ਼੍ਰੀ ਦਾ ਡੋਲਾ ਉਹਨਾਂ ਰੋਕਿਆ ਉਹਨਾਂ ਨੇ ਵੀ ਭਗਵਾਨ ਸ਼੍ਰੀ ਰਾਮ ਦਾ ਅੱਜ ਤੱਕ ਕਦੀ ਇਹ ਕੰਮ ਹੋਇਆ ਨਹੀਂ, ਵੀ ਇਹ ਧਰਮ ਦੀ ਆੜ ਦੇ ਵਿੱਚ ਇਹਨਾਂ ਨੇ ਕਿਸੇ ਕੰਮ ਕਰਾਇਆ ਵਾ ਵੀ ਇਨਕੁਆਇਰਮੈਂਟ ਹੋਵੇ, ਵੀ ਲੋਕਾਂ ਉੱਥੇ ਜਾਮ ਲੱਗਣ, ਵੀ ਕੋਈ ਮਿਸਹੈਪਨ ਹੋ ਜਾਏ ਤੇ ਫਿਰ ਸਰਕਾਰ ਨੂੰ ਮਾੜਾ ਕਹਿਣਗੇ ਜੀ।
ਨਹੀਂ, ਇਹ ਤਾਂ ਸਿੱਧਾ ਸਿੱਧਾ ਬਖਸ਼ੀ ਸਾਹਿਬ ਆਪਣੇ ਸਨਾਤਨ ਦੇ ਵਿੱਚ ਹੀ ਆਪਣੀ ਫੁੱਟ ਨਜ਼ਰ ਆ ਰਹੀ ਹੈ, ਦੋ ਦੋ ਗੁੱਟ ਬਣਦੇ ਹੋਏ ਨਜ਼ਰ ਆ ਰਹੇ ਨੇ।
ਨਹੀਂ, ਇਹਨੂੰ ਫੁੱਟ ਨਹੀਂ ਕਵਾਂਗੇ ਜੀ ਆਪਾਂ, ਇਹ ਕਵਾਂਗੇ ਕੁਛ ਇਹ ਜਿਹੇ ਸਵੈੰਭੂ ਨੇਤਾ ਵਾ ਜਿਹੜਾ ਆਪਣਾ ਫਾਇਦਾ ਨਾਮ ਲੈਣ ਵਾਸਤੇ, ਆਪਣੀ TRP ਲੈਣ ਵਾਸਤੇ, ਇਹ ਫੁੱਟ ਨਹੀਂ ਹੈਗੀ, ਉਹ TRP ਲੈਣ ਵਾਸਤੇ।
ਹੈ ਤਾਂ ਸਨਾਤਨੀ ਹੈ ਨਾ?
ਨਹੀਂ ਹੈ।
ਨਹੀਂ ਨਹੀਂ, ਦੇਖੋ ਸਨਾਤਨੀ ਕਹਿੰਦੇ ਸ਼ਰਮ ਆਉਂਦੀ ਆ।
ਹਾਂਜੀ,
ਨਹੀਂ ਨਹੀਂ ਨਹੀਂ, ਸ਼ਰਮ ਕਿਉਂ ਹੈ, ਤਾਂ ਸਨਾਤਨੀ ਨਾ, ਸਾਡੇ ਹੀ ਭਰਾ ਨੇ।
ਦੇਖੋ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਰੋਹਿਤ ਸ਼ਰਮਾ, ਸ਼ਿਵ ਸੈਨਾ ਸਮਾਜਵਾਦੀ ਤੋਂ। ਗੱਲ ਇਹ ਆ ਕਿ ਧਰਮ ਦੀ ਆੜ ਲੈ ਕੇ, ਠੀਕ ਹੈ, ਇਹ ਧਰਮ ਦਾ ਮੁੱਦਾ ਬਣਾ ਕੇ, ਠੀਕ ਹੈ, ਡੋਲਾ ਕਿਸੇ ਨੇ ਨਹੀਂ ਰੋਕਿਆ, ਠੀਕ ਹੈ, ਡੋਲਾ ਕਿਸੇ ਨੇ ਨਹੀਂ ਰੋਕਿਆ, ਡੋਲਾ ਤੁਸੀਂ ਆਪ ਰੋਕਿਆ। ਔਰ ਦੇਖੋ ਉੱਥੇ ਕੁਰਸੀਆਂ ਆ ਗਈਆਂ, ਠੀਕ ਹੈ ਜੀ, ਡੋਲਾ ਉੱਥੇ ਰੋਕ ਦਿੱਤਾ ਗਿਆ, ਠੀਕ ਹੈ, ਉੱਥੇ ਬੂਟ ਪਾ ਕੇ ਲੋਕੀ ਡੋਲੇ ਕੋਲ ਖੜੇ ਹੋਏ ਆ ਚਮੜੇ ਵਾਲੇ, ਠੀਕ ਹੈ ਜੀ, ਉਹ ਰਸਤਾ ਰੋਕਤਾ ਆਪ, ਠੀਕ ਹੈ, ਪੂਰਾ ਪੂਰਾ ਗੇਮ ਪਲਾਨ ਸੀ। ਰਾਜਾ ਵੜਿੰਗ ਵੀ ਆ ਗਿਆ, ਹੋਰ ਕਾਂਗਰਸੀ ਲੀਡਰ ਆ ਗਏ, ਕਈ ਹੋਰ ਕਈ ਨੇਤਾ ਰਾਜਨੀਤਿਕ ਲੋਕ ਆ ਗਏ, ਔਰ ਇਹਨੂੰ ਰਾਜਨੀਤਿਕ ਤੂਲ ਦੇ ਦਿੱਤਾ ਧਰਮ ਦੀ ਆੜ ਦੇ ਵਿੱਚ।
ਨਹੀਂ, ਇਹਦਾ ਮਤਲਬ ਇਹ ਪਹਿਲਾਂ ਹੀ ਪਲਾਨ ਕੀਤਾ ਹੋਇਆ ਸੀਗਾ ਕਿ ਅਸੀਂ ਇਹ ਸਾਰਾ ਕਰਨਾ।
ਦੇਖੋ ਇੱਕ ਮਿੰਟ ਜੀ, ਦੇਖੋ ਤੁਹਾਡੇ ਸਾਹਮਣੇ।
ਇੱਕ ਠੇਕੇਦਾਰ ਹੈ, ਠੇਕੇਦਾਰ ਦਾ ਸਨਾਤਨ ਦਾ ਮਤਲਬ ਕੀ ਸੀਗਾ? ਉੱਥੇ ਤਾਂ ਮੇਲੇ ਨੂੰ ਲੈ ਕੇ ਆਵਾਜ਼ ਉੱਠੀ ਸੀਗੀ, ਇਹ ਵਿੱਚ ਸਨਾਤਨ ਧਰਮ ਕਿਉਂ ਆ ਗਿਆ?
ਨਹੀਂ ਨਹੀਂ, ਮੈਂ ਦੱਸਦਾ, ਜਿਹੜੀ ਦੁਸਹਿਰਾ ਕਮੇਟੀ ਹੈ ਨਾ, ਇਹ ਕਸੂਰਵਾਰ ਆ, ਤੇ ਦੁਸਹਿਰਾ ਕਮੇਟੀ ਕਸੂਰਵਾਰ ਆ, ਕਰੋੜਾਂ ਰੁਪਈਆ ਲੈਂਦੀ ਆ ਹਰ ਸਾਲ। ਤੁਸੀਂ ਮੈਨੂੰ ਉਹ ਜਾ ਕੇ ਉਹ ਜਿਹੜੇ ਦੁਸਹਿਰਾ ਕਮੇਟੀ ਦਾ ਜਿਹੜਾ ਮੰਦਿਰ ਆ ਨਾ ਮੇਨ, ਤੁਸੀਂ ਉਹਦੀ ਸਜਾਵਟ ਦਿਖਾ ਦਿਓ ਕਿੱਦਾਂ ਦੀ ਆ, ਠੀਕ ਹੈ। ਔਰ ਇਹਨਾਂ ਨੇ ਆ ਜਿਹੜੇ ਚੱਲਦੇ ਸੀਗੇ ਸਰਾਧ ਚੱਲਦੇ, ਸਰਾਧ ਦੇ ਵਿੱਚ ਇਹਨਾਂ ਨੇ ਐਨ ਪਿੱਪਲ ਜਿਹੜਾ 40 ਸਾਲ ਪੁਰਾਣਾ, ਆਪਣੇ 30 ਸਾਲ ਪੁਰਾਣਾ ਪਿੱਪਲ, ਉਹ ਦਰਖਤ ਵੱਢ ਦਿੱਤਾ ਇਹਨਾਂ ਨੇ। ਇਹ ਜਿਹੜੇ ਸਨਾਤਨੀ ਕਹਿੰਦੇ ਆਪਣੇ ਆਪ ਨੂੰ, ਜਿਹੜੇ ਧਰਮ ਦੇ ਠੇਕੇਦਾਰ ਕਹਾਂਦੇ ਆ, ਜਿਹੜੇ ਚੈਰੀਟੇਬਲ ਵਾਲੇ ਆ, ਠੀਕ ਹੈ ਜੀ, ਤੁਸੀਂ ਦੇਖੋ ਇਹਨਾਂ ਨੇ ਮਨੋਰੰਜਨ ਦਾ ਸਾਧਨ ਬਣਾਤਾ। ਤੁਸੀਂ ਦੇਖੋ ਰਾਵਣ ਬਣਾ ਬਣਾ ਕੇ ਆਪਣੀ ਦੁਕਾਨ ਇਹਨਾਂ ਦੇ ਮੰਦਿਰ ਦੇ ਬਾਹਰ ਰੱਖੇ ਲੋਕਾਂ ਨੇ। ਇਹ ਮਨੋਰੰਜਨ ਦਾ ਸਾਧਨ ਹੀ ਹੋ ਗਿਆ ਨਾ ਵੀ ਤੁਸੀਂ ਜਾਓ ਆਪਣੇ ਮਹੱਲੇ 'ਚ ਸਾੜ ਲਓ। ਉਹ ਯਾਰ ਇਹ ਤਾਂ ਇੱਕ ਤਿਉਹਾਰ ਆ, ਬੁਰਾਈ ਅੱਛਾਈ ਵਾਸਤੇ ਦਿਖਾਇਆ ਗਿਆ, ਠੀਕ ਆ।
ਦੇਖੋ ਜੀ, ਆਪਾਂ ਤਾਂ ਇਸ ਗੱਲ ਦੀ ਇਹ ਕਹਿਣਾ ਚਾਹਾਂਗੇ ਵੀ ਇਹਦੀ ਪ੍ਰੋਪਰ ਜਾਂਚ ਦੀ ਮੰਗ ਕਰਦੇ ਪਏ ਹਾਂ ਅਸੀਂ, ਜਾਂਚ ਦੀ ਮੰਗ ਹੋਣੀ ਚਾਹੀਦੀ ਹੈ।
ਜਾਂਚ ਹੋਣੀ ਕਿਹਦੀ ਚਾਹੀਦੀ ਹੈ? ਰਾਜਾ ਵੜਿੰਗ ਦੀ ਹੋਣੀ
ਨਹੀਂ ਨਹੀਂ,
ਨਹੀਂ ਨਹੀਂ,
ਚਾਹੀਦੀ ਹੈ ਜਾਂ
ਉੱਥੇ ਨਾ ਜਾਂਚ ਅਸੀਂ ਮੰਗ ਕਰਦੇ ਪਏ ਹਾਂ, ਕਿਸ ਬੰਦੇ ਨੇ ਉੱਥੇ ਡੋਲਾ ਰੋਕਿਆ, ਡੋਲਾ ਰੋਕਿਆ ਨਾ, ਡੋਲਾ ਰੋਕਿਆ, ਔਰ ਮਸਲਾ ਕੀ ਸੀ, ਮਸਲਾ ਕਿੱਧਰ ਲੈ ਗਏ, ਇਹ ਜਾਂਚ ਹੋਣੀ ਚਾਹੀਦੀ ਹੈ ਵੀ ਮਸਲਾ ਕੀ ਸੀ, ਜਾਂਚ ਦਾ ਵਿਸ਼ਾ ਹੈ ਵੀ ਮੁੱਦਾ ਕਿੱਧਰ ਲੈ ਗਏ।
ਇਹ ਜਿਹੜੀ ਕਮੇਟੀ ਆ
ਹੁਣ ਉੱਥੇ
ਬਿਲਕੁਲ ਬਖਸ਼ੀ ਜੀ, ਮੈਂ ਇਹੀ ਜਾਣਨਾ ਚਾਹਨਾ, ਮਸਲਾ ਤਾਂ ਇੱਕ ਮੇਲੇ ਦੇ ਠੇਕੇ ਦਾ ਸੀਗਾ, ਉੱਥੇ ਸਨਾਤਨ ਧਰਮ ਨੂੰ ਕਿੱਦਾਂ ਤੁਸੀਂ ਵਿੱਚ ਲਿਆਂਦਾ ਔਰ ਡੋਲਾ ਰੋਕ ਲਿਆ ਗਿਆ, ਦੁਸ਼ਹਿਰਾ ਕਮੇਟੀ ਬਾਹਰ ਆ ਕੇ ਧਰਨੇ ਤੇ ਬੈਠ ਗਈ।
ਮਿਲੇ ਗਏ। ਦੇਖੋ
ਭਾਈ ਸਿਰਫ ਤੇ ਸਿਰਫ ਇਹ ਐਮਐਲਏ ਸਾਹਿਬ ਨੂੰ ਟਾਰਗੇਟ ਕਰਨਾ ਸੀ, ਇਹ ਸਿਰਫ ਤੇ ਸਿਰਫ ਐਮਐਲਏ ਸਾਹਿਬ ਨੂੰ ਟਾਰਗੇਟ ਕਰਨਾ, ਕਿੱਦਾਂ ਕਰਨਾ ਸੀਗਾ?
ਸਰ ਸਰ ਤੁਸੀਂ
ਇਹ ਜਿਹੜੇ ਧਾਰਮਿਕ ਸੰਸਥਾ ਦੇ ਲੋਕ ਨੇ ਨਾ, ਇਹ ਰਾਜਨੀਤਿਕ ਲੋਕਾਂ ਦੀ ਸ਼ਹਿ ਤੇ ਆ ਕੇ ਉਹਨਾਂ ਦਾ ਮੋਹਰਾ ਬਣ ਕੇ ਇਹ ਸਾਰੀ ਗੇਮ ਪਲਾਨ ਹੋਈ ਆ।
ਤੁਸੀਂ ਉਹਨੂੰ ਦੇਖੋ,
ਲੱਗਦਾ ਤੁਹਾਨੂੰ ਕਿਤੇ ਨਾ ਕਿਤੇ ਪੱਪੀ ਪ੍ਰੈਸ਼ਰ ਨੂੰ ਟਾਰਗੇਟ ਕਰਨ ਲਈ ਇਹ ਸਭ ਕੀਤਾ ਗਿਆ?
ਦੇਖੋ ਜੀ, ਨੈਚੁਰਲੀ ਜੋ ਐਮਐਲਏ ਦੇ ਉੱਪਰ ਇਲਜ਼ਾਮ ਲਗਾ ਰਹੇ ਗਏ ਆ, ਉਹ ਐਮਐਲਏ ਸਾਹਿਬ ਦੀ ਇੰਟਰਵਿਊ ਵੀ ਆ ਗਈ ਵੀ ਸਾਬਤ ਕਰੋ। ਕੋਈ ਵੀ ਕਿਸੇ ਦੇ ਉੱਪਰ ਇਲਜ਼ਾਮ ਲਗਾਉਣਾ ਸਾਬਤ ਨਹੀਂ ਹੁੰਦਾ ਹੁੰਦਾ ਵੀ 10 ਲੱਖ ਮੰਗਿਆ, 15 ਲੱਖ ਮੰਗਿਆ, 5 ਮੰਗਿਆ, ਅਸੀਂ ਨਹੀਂ ਜਾਣਦੇ।
ਭਾਜੀ, ਮੈਂ ਤਾਂ ਇੱਕ ਗੱਲ ਜਾਣਦਾ,
ਅਸੀਂ ਕਹਿੰਦੇ ਉਹ ਜਾਂਚ ਦਾ ਵਿਸ਼ਾ ਹੈ, ਉਹ ਜਾਂਚ ਹੋਊਗੀ ਤੇ ਜਾਂਚ ਨੂੰ ਦੱਸੋ, ਸਾਬਤ ਕਰ ਦਿਓ ਵੀ ਪੈਸੇ ਮੰਗੇ ਉਹਨੇ, ਪੈਸੇ ਲਿੱਤੇ ਉਹਨੇ। ਤੇ ਜਿਹੜੇ ਬੰਦਿਆਂ ਨੇ ਉੱਥੇ ਆਪਣੀ ਰੋਕੀ ਗਈ ਹੈ, ਜੋ ਉਹਨਾਂ ਨੇ ਕਿਹਾ ਵੀ ਪ੍ਰਸ਼ਾਸਨ ਨੇ ਕੰਮ ਕੀਤਾ ਵਾ, ਸੜਕਾਂ ਨੂੰ ਜਿਹੜੇ ਬਾਹਰ ਰੋਡ ਨੂੰ ਕੀਤਾ ਵਾ, ਉਹ ਜੈਨੂਅਨ ਕੰਮ ਹੈ। ਜਿਹੜਾ ਇਹ ਮੁੱਦਾ ਲੈ ਕੇ ਉਹਨਾਂ ਨੇ ਇੱਕ ਆੜ ਦੇ ਵਿੱਚ ਭੀੜ ਦੀ ਲਗਾਉਣ ਦੀ ਕੋਸ਼ਿਸ਼ ਕੀਤੀ। ਇਸ ਟਾਈਮ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਬਸ ਸਤਰਕ ਹੈ। ਜੋ ਇਸ ਟਾਈਮ ਸਾਡੇ ਪੰਜਾਬ 'ਚ ਹਾਲਾਤ ਹੋ ਰਿਹਾ, ਜਿਹੜਾ ਬੰਬ ਫਟ ਰਿਹਾ ਜਾਂ ਅੱਤਵਾਦੀ ਦੇਸ਼ ਵਿੱਚ ਕੰਮ ਕਰ ਰਿਹਾ, ਪ੍ਰਸ਼ਾਸਨ ਨੇ ਉੱਥੋਂ ਬਾਹਰੋਂ ਪੁਲਿਸ ਮੰਗਾ ਕੇ ਇੱਥੇ ਉਹਦੀ ਸੁਰੱਖਿਆ ਕਰ ਰਿਹਾ ਵਾ। ਆਪਾਂ ਇੱਕ ਬਹੁਤ ਅੱਛੇ ਨੇਤਾ ਹੋਣ ਦੇ ਨਾਤੇ ਜਾਂ ਲੀਡਰ ਹੋਣ ਦੇ ਨਾਤੇ ਆਪਾਂ ਧਰਨਾ ਲਾ ਕੇ ਭੀੜ ਇਕੱਠੀ ਕਰਕੇ ਆਪਾਂ ਉੱਥੇ ਕੋਈ ਕੱਲ੍ਹ ਕੋਈ ਉਹਨੇ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਸੀਗਾ?
ਦੇਖੋ ਜੀ, ਦੇਖੋ, ਡੀਸੀ ਸਾਹਿਬ ਨੇ ਹਦਾਇਤਾਂ ਵੀ ਜਾਰੀ ਕੀਤੀਆਂ, ਦੇਖਿਆ ਜੀ, ਨੋਟੀਫਿਕੇਸ਼ਨ ਜਾਰੀ ਕੀਤਾ, ਤੁਹਾਡੇ ਕੋਲ ਵੀ ਸਾਡੇ ਕੋਲ ਵੀ ਆ, ਠੀਕ ਹੈ, ਅਸੀਂ ਵੀ ਐਡ ਆ, ਸਾਡੇ ਕੋਲ ਵੀ ਨੋਟੀਫਿਕੇਸ਼ਨ ਜਾਰੀ ਹੋਇਆ ਜਿਹੜਾ, ਫਿਰ ਉਹਨਾਂ ਨੇ ਲਾਈਵ ਹੋ ਕੇ ਕਹਿ ਵੀ ਦਿੱਤਾ, ਠੀਕ ਹੈ।
ਬਿਲਕੁਲ, ਇਹ
ਕੁਝ ਲੋਕ ਜਿਹੜੇ ਧਰਮ ਦੀ ਆੜ ਦੇ ਵਿੱਚ ਇਹ ਜਿਹੜੇ ਐਮਐਲਏ ਸਾਹਿਬ ਨੂੰ ਜਿਹੜੇ ਲੋਕ ਢਾਣ ਦੀ ਕੋਸ਼ਿਸ਼ ਕਰਦੇ ਸੀ ਨਾ, ਮੈਂ ਤੁਹਾਡੇ Ludhiana Live ਦੇ ਮਾਧਿਅਮ ਦੱਸਣਾ ਚਾਹੁੰਦਾ, ਮੈਂ ਹਰ ਪਾਸੋਂ ਸਾਨ ਬੰਦਾ ਆ ਸਾਡਾ ਐਮਐਲਏ ਅਸ਼ੋਕ ਪਰਾਸ਼ਰ ਪੱਪੀ।
ਸਾਰਾ ਮਸਲਾ ਪੈਸੇ ਨੂੰ ਲੈ ਕੇ।
ਉਹ ਜੇ ਧਰਮ ਦੀ ਗੱਲ ਕਰ ਲਈਏ ਤਾਂ ਉਹ ਤੋਂ ਕੱਟਣ ਦਾ ਸਨਾਤਨੀ ਕੋਈ ਨਹੀਂ ਆ, ਉਹ ਭਗਵਾਨ ਪਰਸ਼ੂਰਾਮ ਜੀ ਦੀ ਕੁੱਲ ਚੋਂ ਆ। ਮੈਂ ਇਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ, ਜੇ ਉਹ ਆਪਣੀ ਆਈ ਤੇ ਆ ਜਾਵੇ ਫਿਰ ਭਗਵਾਨ ਪਰਸ਼ੂਰਾਮ ਦੀ ਕੁੱਲ ਤੋਂ, ਉਹਦਾ ਮਰਿਆਦਾ ਪੁਰਸ਼ੋਤਮ ਆ, ਠੀਕ ਹੈ।
ਦੇਖੋ ਜੀ, ਅਸੀਂ
ਇਹ ਚੀਜ਼ਾਂ, ਇਹ ਲੋਕ ਜਿਹੜੇ ਚੀਜ਼ਾਂ ਸੋਚਦੇ ਨਾ ਵੀ ਅਸੀਂ ਐਸੀ ਹੋਚੀ ਹਰਕਤਾਂ ਕਰਕੇ ਵੀ ਅਸੀਂ ਦਬਾ ਲਾਂਗੇ ਜਾਂ ਢਾਹ ਲਾਂਗੇ, ਪੌਣਾ Ludhiana ਅਸ਼ੋਕ ਪਰਾਸ਼ਰ ਪੱਪੀ ਦੇ ਨਾਲ ਖੜਾ ਵਾ।
ਹੁਣ ਤੁਸੀਂ ਇਹ ਦੇਖੋ, ਮੈਂ ਤਰਜਮਾ ਕਹਿਣਾ ਚਾਹੂੰਗਾ ਵੀ ਪੱਪੀ ਪਰਾਸ਼ਰ ਨੇ ਕਿਹਾ ਵਾ ਵੀ ਜੋ ਕੰਮ ਹੋ ਕਾਨੂੰਨ ਦੇ ਮੁਤਾਬਕ ਹੋਊਗਾ, ਕਾਨੂੰਨ ਤੋਂ ਬਾਹਰ ਕੋਈ ਨਹੀਂ ਜਾ ਸਕਦਾ, ਠੀਕ ਹੈ ਜੀ। ਨੰਬਰ 2, ਹੁਣ ਉੱਥੇ ਕੁਛ ਲੀਡਰ ਕਹਿੰਦੇ ਪਏ ਸੀਗੇ ਵੀ ਹਿੰਦੂ ਗੁਲਾਮ ਹੈ, ਹਿੰਦੂ ਮੁੱਖ ਮੰਤਰੀ ਹੋਣਾ। ਹੁਣ ਉੱਥੇ ਹਿੰਦੂ ਮੁੱਖ ਮੰਤਰੀ ਦੀ ਗੱਲ ਕਿੱਥੋਂ ਆ ਗਈ? ਆਪਾਂ ਪੁੱਛਣ ਵਾਲਿਆਂ ਨੂੰ ਹੋਵੇ ਵੀ ਹਿੰਦੂ ਮੁੱਖ ਮੰਤਰੀ ਗੱਲ ਕਿੱਥੋਂ ਆ ਗਈ? ਮੈਂ ਪ੍ਰਸ਼ਾਸਨ ਨੂੰ ਮੰਗ ਕਰੂੰਗਾ ਵੀ ਜਿਹੜੇ ਲੋਕ ਇਹ ਹਿੰਦੂ ਮੁੱਖ ਮੰਤਰੀ ਮੰਗ ਕਰਦੇ ਗਏ ਆ, ਉਹਨਾਂ ਦਾ ਸ਼ਿਕੰਜਾ ਕੱਸਿਆ ਜਾਵੇ। ਜਿਵੇਂ ਪ੍ਰਵਾਸੀਆਂ ਖਿਲਾਫ ਬੋਲਣ ਲੱਗੇ, ਪ੍ਰਵਾਸੀ ਬਾਹਰ ਗਰੁੱਪ, ਪ੍ਰਵਾਸੀ ਭਜਾਓ ਪੰਜਾਬ ਬਚਾਓ, ਉਹ ਵੀ ਗੱਲ ਗਲਤ ਹੈ। ਹੁਣ ਇਹ ਹਿੰਦੂ ਮੁੱਖ ਮੰਤਰੀ ਮੰਗਣ ਲੱਗੇ, ਕੱਲ੍ਹ ਨੂੰ ਸਿੱਖ ਮੰਗਣ ਲੱਗੂ, ਕ੍ਰਿਸਚਨ ਮੰਗਣ ਲੱਗੂਗਾ। ਇਹ ਜਿਹੜਾ ਜ਼ਹਿਰ ਉਗਲਦੇ ਪਏ ਆ, ਜਿਹੜਾ ਇਹ ਜ਼ਹਿਰ ਘੋਲਦੇ ਪਏ ਆ, ਇਹਨਾਂ ਨੂੰ ਰੋਕਿਆ ਜਾਵੇ, ਕਿਉਂਕਿ ਇਹ ਕੋਈ ਜਿਹੜੇ ਮੈਂ ਕਹਿੰਦਾ, ਮੈਂ ਤਾਂ ਪ੍ਰੈਸ ਮੈਂ ਕਹਿੰਦਾ ਵਾਂ ਵੀ ਅਸੀਂ ਮੰਦਰਾਂ 'ਚ ਗੁਲਾਮ ਆ, ਮੰਦਰਾਂ 'ਚ ਗੁਲਾਮ ਹੈਗੇ ਆ। ਮੰਦਰਾਂ 'ਚ ਅਸੀਂ ਆਪਣੀ ਮਰਜ਼ੀ ਨਾਲ ਧੂਣੇ 'ਚ ਹੁੱਤੀ ਨਹੀਂ ਪਾ ਸਕਦੇ। ਉਹ ਪ੍ਰਧਾਨ ਕਹਿੰਦੇ ਸਾਡੇ ਜਿਹੜੇ ਗੁਰਦੇਵ ਮਨਾ ਕਹਿੰਦੇ ਧੂਣਾ, ਤੁਸੀਂ ਧੂਣੇ 'ਚ ਹੁੱਤੀ ਨਹੀਂ ਦਾਣੀ। ਸਾਰਾ ਗਮਨ ਪਾ ਸਕਦਾ ਵਾ, ਸਾਰਾ ਪੰਡਤ ਪਾ ਸਕਦਾ ਵਾ, ਤੁਸੀਂ ਨਹੀਂ ਪਾ ਸਕਦੇ, ਜਾਂ ਮੈਂ ਜਾਂ ਪ੍ਰਧਾਨ ਪਾ ਸਕਦਾ ਵਾ। ਵੀ ਸਾਡੇ ਮੰਦਰ ਤੁਹਾਡਾ ਤਾਂ ਘਰੋਂ ਗੁਲਾਮ ਹੈ, ਤੁਸੀਂ ਕਹਿੰਦੇ ਅਸੀਂ ਪੰਜਾਬ ਦੇ ਗੁਲਾਮ ਆ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗਾ ਵੀ ਸਾਡੇ ਮੰਦਰਾਂ ਨੂੰ ਪ੍ਰਧਾਨਾਂ ਦੀ ਜਿਹੜੀ ਹੈ ਨਾ, ਇਹ ਜਿਹੇ ਪ੍ਰਧਾਨ ਤਥਾ ਕਿ ਪ੍ਰਧਾਨ ਹੈਗੇ ਜਿਹੜੇ ਕਹਿੰਦੇ ਮੰਦਰ ਸਾਡਾ ਹੀ ਹੈ, ਮੰਦਰ ਭਗਵਾਨ ਦਾ ਹੈ, ਮੰਦਰ ਸਾਰਿਆਂ ਦਾ ਹੈ, ਉਹਨੂੰ ਰੋਕਿਆ ਜਾਵੇ। ਜਿਹੜੇ ਇਹ ਲੋਕ ਗਲਤ ਕੰਮ ਕਰਦੇ ਆ, ਇੱਕ ਸਨਾਤਨ ਸਾਧਨ ਧਰਮ ਦੀ ਆੜ ਦੇ ਵਿੱਚ ਉਹ ਦੇਸ਼ ਦੇ ਵਿੱਚ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦੇ, ਉਹਨੂੰ ਰੋਕਿਆ ਜਾਵੇ।
ਆਹ ਦੇਖੋ ਰਾਮਲੀਲਾ ਕਮੇਟੀ, ਆਹ ਦੇਖੋ ਰਾਮਲੀਲਾ ਕਮੇਟੀ ਦੀ ਹਰਕਤ, ਆਹ ਰਾਮਲੀਲਾ ਕਮੇਟੀ ਦੀ ਹਰਕਤ ਦੇਖ ਲਓ।
ਆਹ ਦੇਖੋ, ਇਹ ਪੂਰਾ ਦਿਖਾ ਦਿਓ ਗੌਰ ਨਾਲ। ਇਹ ਉੱਤੇ ਲਿਖਿਆ ਵੀ ਆ ਰਿਹਾ ਦੁਸਹਿਰਾ ਕਮੇਟੀ ਲਈ। ਇਹ ਰਾਮਲੀਲਾ ਕਮੇਟੀ ਦੇ ਪ੍ਰਾਂਗਣ ਦੇ ਵਿੱਚ, ਮੰਦਿਰ ਦੇ ਹਾਲ ਦੇ ਵਿੱਚ ਹੋ ਰਿਹਾ ਇਹ, ਔਰ ਮਨੋਰੰਜਨ ਦਾ ਸਾਧਨ ਬਣਾਤਾ। ਸਾਡੇ ਭਗਵਾਨਾਂ ਨੂੰ ਲੋਕ ਆਮ ਪਬਲਿਕ ਦੇ ਮੂਹਰੇ ਨਚਾ ਰਹੇ ਆ, ਉਹ ਆਪਣੇ ਬੱਚਿਆਂ ਨੂੰ ਖੁਸ਼ ਕਰਨ ਦੇ ਲਈ। ਔਰ ਤੁਹਾਡੇ ਕਈ ਚੈਨਲ ਵਾਲੇ ਮੇਰੇ ਭਰਾ ਨੇ ਜਿਨ੍ਹਾਂ ਦਾ ਸੰਪਰਕ ਹੋਇਆ ਵਾ, ਬਾਅਦ ਚੋਂ ਕੀ ਗੱਲ ਹੋਈ ਸਾਨੂੰ ਪਤਾ ਨਹੀਂ, ਠੀਕ ਹੈ। ਲੇਕਿਨ ਮੈਂ ਤੁਹਾਡੇ Ludhiana ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵੀ ਆਹ ਸੱਚਾਈ ਜ਼ਰੂਰ ਦਿਖਾ ਦਿਓ, ਇਹ ਆਹ ਦਿਖਾ ਵੀ ਦਿਓ ਪੂਰੇ ਗੌਰ ਜ਼ੂਮ ਕਰਕੇ ਕਿ ਇਹ ਮੰਦਿਰ ਦਾ ਨਾਂ ਲਿਖਿਆ ਆਉਂਦਾ ਜਿਹੜਾ।
ਬਿਲਕੁਲ, ਚਲੋ ਇਹ ਆਪਾਂ ਇੱਕ ਗੱਲ ਕਰ ਲਈਏ ਤਾਂ ਕੀ ਲੱਗਦਾ ਮੇਰੀ ਠੀਕ ਹੈ ਤੁਹਾਡੀ ਗੱਲ,
ਨਹੀਂ ਨਹੀਂ, ਚਲੋ ਨਹੀਂ, ਦੇਖੋ ਇਹ ਬੇਅਦਬੀ ਹੈ, ਇਹ ਭਗਵਾਨ ਨੱਚਦੇ ਪਏ ਆ, ਠੀਕ ਹੈ। ਇਹ ਘੰਟੇ ਬਾਅਦ ਤੁਹਾਨੂੰ ਬੰਦੇ ਕਿੱਥੇ ਨਜ਼ਰ ਆਉਣਗੇ? ਇਹ ਤੁਹਾਨੂੰ ਘੰਟੇ ਬਾਅਦ ਬੰਦੇ ਕਿੱਥੇ ਨਜ਼ਰ ਆਉਣਗੇ?
ਠੀਕ ਹੈ, ਤੁਹਾਡੀ ਗੱਲ ਸਹੀ ਹੈ, ਇਹ ਬੇਅਦਬੀ ਦੇ ਉੱਤੇ ਵੀ ਗੱਲ ਹੋਣੀ ਚਾਹੀਦੀ ਹੈ, ਲੇਕਿਨ ਫਿਲਹਾਲ ਜੋ ਮੁੱਦਾ ਹੈਗਾ ਕਿ ਸਨਾਤਨ ਨੂੰ ਕਿਆ ਵਾਕਈ ਇੱਕ ਮੇਲੇ ਨੂੰ ਆਯੋਜਨ ਨੂੰ ਲੈ ਕੇ ਟਾਰਗੇਟ ਹੋ ਸਕਦਾ?
ਇਹ ਰਾਮਲੀਲਾ ਕਮੇਟੀ ਨੇ ਕਰਾਈ ਹੈ ਬੇਅਦਬੀ।
ਕੀ ਸਿਰਫ ਇੱਕ ਮੇਲੇ ਨੂੰ ਲੈ ਕੇ ਪੂਰੇ ਸਨਾਤਨ ਨੂੰ ਟਾਰਗੇਟ ਹੋ ਸਕਦਾ? ਇਹ ਕੀ ਤੁਹਾਨੂੰ ਪੂਰਾ ਲੱਗਦਾ ਹੈ? ਅਗਰ ਐਪੀਸੋਡ ਦਾ ਆਪਾਂ ਨਿਚੋੜ ਕੱਢੀਏ ਤਾਂ ਕੀ ਲੱਗਦਾ ਕਿ ਇੱਕ ਮੇਲੇ ਦੀ ਪ੍ਰਬੰਧਨ ਦੀ ਜਾਂ ਠੇਕੇਦਾਰੀ ਦੀ ਗੱਲ ਉੱਠੀ ਤਾਂ ਸਨਾਤਨ ਤੇ ਆਵਾਜ਼ ਆ ਗਈ?
ਸਾਰੇ ਇਹ ਕਹਿ ਰਹੇ ਆ, ਸਾਰੇ ਇਹ ਕਹਿ ਰਹੇ ਆ, ਇਹ ਜਾਂਚ ਦਾ ਵਿਸ਼ਾ ਹੈ ਜੀ, ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਵੀ ਉੱਥੇ ਜਿਹੜਾ ਪ੍ਰੋਬਲਮ ਕੀ ਸੀਗੀ, ਪ੍ਰੋਬਲਮ ਕ੍ਰੀਏਟ ਕੀ ਕੀਤੀ ਗਈ, ਕਿ ਇਹ ਪਹਿਲਾਂ ਹੀ ਕੋਈ ਪਲਾਨ ਕ੍ਰੀਏਟ ਕੀਤਾ ਨਹੀਂ ਹੋਇਆ ਸੀਗਾ। ਇਹ
ਕਿਉਂਕਿ ਰਾਜਾ ਵੜਿੰਗ ਉੱਥੇ ਪਹੁੰਚੇ, ਸੰਜੇ ਤਲਵਾਰ ਉੱਥੇ ਪਹੁੰਚੇ।
ਬਿਲਕੁਲ ਸਾਰੇ ਲੀਡਰ ਪਹੁੰਚੇ ਸੀ, ਆਪਾਂ ਕਿਸੇ ਨੂੰ ਕਾਹਨੂੰ ਕਹਿਣਾ, ਸਾਰੇ ਲੀਡਰ ਪਹੁੰਚੇ ਉੱਥੇ ਸੀਗੇ। ਲੇਕਿਨ ਇਹ ਜਿਹੜੇ ਲੀਡਰ ਉੱਥੇ ਪਹੁੰਚੇ ਗਏ ਆ ਵੀ ਜਿਨ੍ਹਾਂ ਨੇ ਉੱਥੇ ਆਯੋਜਿਤ ਕੀਤਾ, ਜਿਨ੍ਹਾਂ ਨੇ ਪੂਰਾ ਪਲਾਨ ਆਯੋਜਿਤ ਕੀਤਾ, ਵੀ ਜਾਂਚ ਦੇ ਵਿਸ਼ੇ ਜਾਂਚ ਕੀਤੀ ਜਾਵੇ ਵੀ ਮਸਲਾ ਕੀ ਸੀ, ਮਸਲਾ ਕੀ ਕੱਢ ਕੇ ਲਿਆਂਦਾ ਪ੍ਰਸ਼ਾਸਨ। ਕੱਲ੍ਹ ਨੂੰ ਅੱਜ ਇਹਨਾਂ ਨਹੀਂ ਕੀਤਾ, ਕੱਲ੍ਹ ਨੂੰ ਉਹ ਕਰਨਗੇ। ਇਹ ਤਿਉਹਾਰਾਂ ਦਾ ਤਿਉਹਾਰ ਦਾ ਐਸਾ ਤਿਉਹਾਰ ਦਿਨ ਤਿਉਹਾਰ ਹੈ, ਕੱਲ੍ਹ ਨੂੰ ਕੋਈ ਨੁਕਸਾਨ ਹੋ ਸਕਦਾ ਵਾ।
ਭਾਜੀ ਜੇ ਉੱਥੇ ਲੜਾਈ, ਇੱਕ ਮਿੰਟ, ਜੇ ਉੱਥੇ ਇਦਾਂ ਦਾ ਮਾਹੌਲ ਹੋ ਜਾਂਦਾ ਕਿ ਭਗਦੜ ਮਚ ਜਾਂਦੀ, ਕਿੰਨੇ ਲੋਕ ਜ਼ਖਮੀ ਹੋਣੇ ਸੀ, ਕਿੰਨੇ ਲੋਕ ਘਾਇਲ ਹੋਣੇ ਸੀ।
ਅੱਛਾ, ਇਹ ਵੀ ਕਿਤੇ ਨਾ ਕਿਤੇ ਇੱਕ
ਫਿਰ ਇਹ ਇਹਨਾਂ ਲੋਕਾਂ ਨੇ ਕਹਿਣਾ ਸਰਕਾਰ ਨੇ ਕਰਾਤਾ, ਐਮਐਲਏ ਨੇ ਕਰਾਤਾ, ਇਹ ਲੋਕਾਂ ਨੇ ਬਦਨਾਮੀ ਕਰਨੀ ਸੀ, ਤਾਂ ਹੁਣ ਬਦਨਾਮੀ ਕਰ ਰਹੇ ਲੋਕ, ਠੀਕ ਹੈ। ਲੇਕਿਨ ਇਹਨਾਂ ਲੋਕਾਂ ਨੇ ਉੱਥੇ ਐਸੀ ਹਿੰਸਾ ਫੈਲਾਉਣ ਦੀ ਕੋਸ਼ਿਸ਼ ਕੀਤੀ ਆ ਔਰ ਧਰਮ ਦੀ ਆੜ ਲੈ ਕੇ ਪਬਲਿਕ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਪਬਲਿਕ ਜਿਹੜੀ ਸਿਆਣੀ, ਉਹਨਾਂ ਨੂੰ ਪਤਾ ਆ ਵੀ ਇਹ ਕੀ ਕੁਛ ਕਰਦੇ ਨੇ।
ਪਬਲਿਕ ਤੁਸੀਂ ਕਹਿੰਦੇ ਹੋ ਸਿਆਣੀ ਹੈ, ਤਾਂ ਮੇਰੇ ਖਿਆਲ ਦੇ ਵਿੱਚ ਕੀ ਅਗਰ ਵਾਕਈ ਉਸ ਪਰਿਸਰ ਦੇ ਬਾਹਰ ਅਗਰ ਆਪਾਂ ਦੋਨੋਂ ਪਾਸੇ ਦੁਕਾਨਾਂ ਲੱਗੀਆਂ ਹੋਣ, ਰੇਹੜੀਆਂ ਲੱਗੀਆਂ ਹੋਣ, ਤਾਂ ਜਿਹੜੇ ਮੇਲਾ ਦੇਖਣ ਵਾਲੇ ਉਹਨਾਂ ਨੂੰ ਦਿੱਕਤ ਨਹੀਂ ਹੋਏਗੀ, ਜਾਂ ਫਿਰ ਜਿਹੜੇ ਉੱਥੋਂ ਦੀ ਰੋਜ਼ ਨਿਕਲਦੇ ਲੋਕ ਉਹਨਾਂ ਨੂੰ ਸ਼ਿਕਾਇਤ ਨਹੀਂ ਹੋਏਗੀ? ਇਹ ਗੱਲ ਤਾਂ ਜਾਇਜ਼ ਹੈ ਨਾ ਕਿ ਆਪਾਂ ਅਕਰੋਚਮੈਂਟ ਕਰਨੀ ਹੀ ਕਿਉਂ ਹੈ?
ਦੇਖੋ ਜੀ, ਇਹ ਤਾਂ ਇਹ ਪ੍ਰਸ਼ਾਸਨ ਦੀ ਜਿਹੜਾ ਲਾਅ ਐਂਡ ਆਰਡਰ ਆ, ਉੱਥੋਂ ਦੇ ਜਿਹੜੇ ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਇਹ ਜੇ ਪ੍ਰਸ਼ਾਸਨ ਦਾ ਕੰਮ ਹੈ ਇਹ ਦੇਖਣਾ ਜਾਂ ਕਾਰਪੋਰੇਸ਼ਨ ਦਾ ਕੰਮ ਆ, ਇਹ ਤਾਂ ਉਹਨਾਂ ਨੇ ਦੇਖਣਾ ਵੀ ਰਸਤਾ ਕਿੱਦਾਂ ਦੇਣਾ।
ਦੇਖੋ ਜੀ, ਪ੍ਰਸ਼ਾਸਨ
ਜੇ ਅੱਛਾ, ਇੱਕ ਚੀਜ਼ ਦੱਸ ਦਿਓ ਬਖਸ਼ੀ ਜੀ।
ਕੰਮ ਕਰ ਵੀ ਰਿਹਾ ਸੀਗਾ,
ਨਹੀਂ, ਪਰ ਆਰੋਪ ਤਾਂ ਲੱਗ ਗਏ ਨੇ।
ਨਹੀਂ ਰੋਕ ਲੱਗੀ ਪ੍ਰਸ਼ਾਸਨ ਨੇ। ਦੇਖੋ ਲੋਕਾਂ ਨੂੰ ਜਗ੍ਹਾ ਦੇਣੀ ਹੈ ਤੁਰਨ ਨੂੰ ਨਾ, ਕੋਈ ਐਂਬੂਲੈਂਸ ਜਗ੍ਹਾ ਦੇਣੀ ਪ੍ਰਸ਼ਾਸਨ ਨੇ, ਤੇ ਜਗ੍ਹਾ ਘੇਰੀ ਤੇ ਪ੍ਰਸ਼ਾਸਨ ਕਰੂਗਾ। ਸੋ ਫਿਰ ਆਪਾਂ ਪ੍ਰਸ਼ਾਸਨ ਇਲਜ਼ਾਮ ਲਗਾਉਂਦੇ ਹਾਂ ਜੀ, ਦੇਖੋ ਜੇ ਭੀੜ ਲੱਗੀ ਆ ਜੀ, ਇਹ ਆਈਟਮ ਗਾਣਾ ਜੀ, ਪ੍ਰਸ਼ਾਸਨ ਪਰ ਕੰਮ ਕਰ ਰਿਹਾ ਜੀ, ਪ੍ਰਸ਼ਾਸਨ ਕੰਮ ਕਰਨ ਦੇਣ।
ਹਾਂ,
ਜਿਹੜੇ ਲੋਕ ਪ੍ਰਸ਼ਾਸਨ ਦੇ ਕੰਮ ਅੜਿੱਕਾ ਲਾਉਂਦੇ ਉਹਨਾਂ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਐਮਐਲਏ ਨੂੰ ਵਿੱਚ ਕਿਉਂ ਖਿੱਚਿਆ ਗਿਆ? ਇਹ ਆਰੋਪ ਕਿੱਥੋਂ ਆਏ?
ਭਾਜੀ ਦੇਖੋ, ਇਹ ਤਾਂ ਬਦਨਾਮ ਕਰਨ ਲਈ ਸਭ ਕੁਝ ਕੀਤਾ ਗਿਆ, ਇੱਕ ਜਾਲ ਵਿਛਾਇਆ ਗਿਆ, ਕਿਉਂਕਿ ਜਿਹੜਾ ਧੜਕ ਜਰਨੈਲ ਆ ਸਾਡਾ, ਹਿੰਦੂਆਂ ਦਾ ਜਰਨੈਲ ਆ ਅਸ਼ੋਕ ਪਰਾਸ਼ਰ ਪੱਪੀ ਨਿਰਧੜਕ ਆ। ਕੋਈ ਉਹਨਾਂ ਦੇ ਐਸੇ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਮੈਂ ਉਹ ਕੋਈ ਮੋਰੀ ਵਾਲਾ ਪੈਸਾ ਦਿੱਤਾ। ਕੋਈ ਬੰਦਾ ਸਾਬਤ ਕਰ, ਉਹ ਗਰੀਬਾਂ ਦੇ ਮਸੀਹਾ।
ਨਹੀਂ, ਗੱਲ ਸਨਾਤਨ ਦੀ ਹੋ ਰਹੀ ਸੀਗੀ ਬਖਸ਼ੀ ਜੀ, ਕਿਆ ਪੂਰੇ ਸਨਾਤਨ ਤੇ ਕਸ਼ਟ ਆਇਆ ਇੱਕ ਮੇਲੇ ਦੇ ਆਯੋਜਨ ਨਾਲ?
ਦੇਖੋ ਜੀ, ਸਨਾਤਨ ਦੇ ਕਸ਼ਟ ਆਇਆ, ਉਹ ਕਸ਼ਟ ਆਇਆ ਵਾ ਜਿਨ੍ਹਾਂ ਲੋਕਾਂ ਨੇ ਇਹਨਾਂ ਨੇ ਮੇਲਾ ਰੋਕ ਕੇ ਸਾਡੇ ਭਗਵਾਨ ਰਾਮ ਦੀ ਯਾਤਰਾ ਰੋਕੀ। ਸਭ ਮੈਨੂੰ ਰੋਕੀ, ਇਹ ਜਾਂਚ ਦਾ ਵਿਸ਼ਾ ਹੈ।
ਰੋਕੀ ਕਿੰਨੇ? ਰੋਕੀ ਕਿੰਨੇ?
ਜੇ ਆਪਾਂ ਬੈਠੇ ਤਾਂ ਆਪੇ ਰੋਕਾਂਗੇ ਜੀ, ਕੋਈ ਸਰਕਾਰ ਪ੍ਰਸ਼ਾਸਨ ਰੋਕ
ਵਿਧਾਇਕ ਨੇ ਰੁਕਵਾਈ?
ਕਿਸੇ ਨੇ, ਨਾ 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 ਨਾ, ਇਹ ਗੱਲ ਤੁਸੀਂ ਨਹੀਂ ਕਹਿ ਸਕਦੇ। ਕੋਈ ਸਾਹਿਬ
ਜਾਂਚ ਦਾ ਵਿਸ਼ਾ, ਉਹ ਕਹਿੰਦੇ ਵਿਧਾਇਕ ਨੇ ਰੁਕਵਾਈ।
ਇਹ ਲਿਖੋ, ਦੇਖੋ, ਨਾ ਨਾ, ਪ੍ਰਸ਼ਾਸਨ ਕਿਹੜਾ, ਪ੍ਰਸ਼ਾਸਨ ਆਪ ਕਹਿ ਰਿਹਾ ਚਲੋ ਚਲੋ ਉੱਠੋ ਉੱਠੋ, ਕੋਈ ਉੱਠਣ ਨੂੰ ਤਿਆਰ ਹੀ ਨਹੀਂ। ਸਿਆਸੀ ਰੋਟੀਆਂ ਸੇਕ ਰਹੇ ਸੀ ਰਾਜਨੀਤਿਕ ਲੋਕ, ਉਹ ਧਾਰਮਿਕ ਲੋਕ।
ਯਾਰ ਮੈਂ ਕਾਕਾ, ਮੈਂ ਤਦੇ ਕਹਿ ਰਿਹਾ ਨਾ, ਇਹ ਜਾਂਚ ਦਾ ਵਿਸ਼ਾ ਵਾ, ਇਹ ਜਾਂਚ ਕੀਤੀ ਜਾਵੇ। ਸਾਡੇ ਪ੍ਰਭੂ ਭਗਵਾਨ ਰਾਮ ਜੀ ਦੀ
ਦੇਖੋ, ਦੇਸ਼ ਵਿਰੋਧੀ ਕੱਟੜਪੰਥੀ ਲੋਕ ਖੁਸ਼ ਨੇ।
ਯਾਰ, ਭਗਵਾਨ ਰਾਮ ਜੀ ਦੀ ਯਾਤਰਾ ਕਿਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਕਿਹੜੇ ਉੱਥੇ ਬੈਠੇ ਆ? ਦੇਖੋ, ਸਾਰਾ ਆਯੋਜਨ ਸੀਗਾ। ਜਦੋਂ ਮੈਂ ਦੇਖਿਆ ਪਿਆ ਵੀਡੀਓ, ਜਦੋਂ ਜਦੋਂ ਤੇਲ ਪਾਇਆ ਗਿਆ, ਸਾਹਮਣੇ ਕੈਨੀ ਪਈ ਹੈ, ਤੇਲ ਦੀ ਕੈਨੀ ਪਈ ਹੈ। ਇਹ ਸਾਰੇ ਕਿੱਦਾਂ ਹੋਇਆ? ਜਾਂਚ ਜੈਨੂਅਨ ਹੈ ਕਿ ਇਹਨੂੰ ਫੈਬਰਿਕ ਕੀਤਾ ਗਿਆ? ਪਤਾ ਬਾਬਾ ਕਹਿ ਰਹੇ ਜਾਂਚ ਦਾ ਵਿਸ਼ਾ, ਜਾਂਚ ਕੀਤੀ ਜਾਵੇ ਵੀ ਸਾਡੀ ਆਸਥਾ ਨੂੰ ਕਿਹਨੇ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਉਹ ਕਿਹਨੇ ਭੀੜ ਦੀ ਆੜ ਦੇ ਵਿੱਚ ਕੋਈ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਸੀਗਾ?
ਦੇਖੋ ਜੀ, ਇਹ ਸਾਰੇ ਲੋਕ ਆਰੋਪ ਲਾ ਰਹੇ ਹਨ ਵੀ ਉਹਨੇ ਐਦਾਂ ਕੀਤਾ, ਉਹਨੇ ਐਦਾਂ ਕੀਤਾ। ਐਮਐਲਏ, ਯਾਰ ਐਮਐਲਏ ਤਾਂ ਆਪ ਸਨਾਤਨੀ ਹੈ, ਠੀਕ ਹੈ। ਬਾਲਾ ਜੀ ਦੀ ਯਾਤਰਾ ਕੱਢਦੇ ਹੋ, ਕੋਈ ਬੰਦਾ ਇੱਕ ਉਂਗਲ ਖੜੀ ਕਰਕੇ ਕਹਿ ਦੇਵੇ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਿਹਾ ਕਿ ਮੈਂ ਜੀ ਪੱਪੀ ਪ੍ਰਸ਼ਾਸਨ ਨੂੰ 11 ਰੁਪਏ ਦੀ ਪਰਚੀ ਕਟਾਈ ਹੈ, 11,000 ਦੀ ਪਰਚੀ ਕਟਾਈ ਆ, ਇੱਕ ਵੀ ਬੰਦਾ ਕਹਿ ਦੇ। ਬਾਕੀ ਸਾਰੀਆਂ ਯਾਤਰਾ ਦੇ ਵਿੱਚ ਲੋਕ ਪੈਸੇ ਦਿੰਦੇ ਲੈਂਦੇ ਆ। ਮੈਂ ਇੱਕ ਠੋਕ ਕੇ ਕਹਿੰਦਾ, ਮੈਨੂੰ ਕਿਸੇ ਦਾ ਕੋਈ ਵਹਿਮ ਡਰ ਨਹੀਂ ਆ। Ludhiana Live ਦੇ ਚੈਨਲ ਵਿੱਚ ਖੋਕ ਪ੍ਰਸ਼ਾਸਨ ਕੋਈ ਕਹਿ ਦੇਵੇ ਵੀ ਪੱਪੀ ਜਿਹੜੀ ਬਾਲਾ ਜੀ ਦੀ ਯਾਤਰਾ ਆ, ਉਹ 'ਚ ਅਸੀਂ ਪਰਚੀ ਕਟਾਉਂਦੇ ਆ, ਨਹੀਂ ਕਟਾਉਂਦੇ ਉਹ। ਮੈਂ ਉਹਨਾਂ ਦੇ ਨਾਲ ਰਿਹਾ 10 ਸਾਲ, ਮੈਂ ਦੇਖਿਆ ਉਹ ਨਹੀਂ ਕਟਾਉਂਦੇ ਪਰਚੀ। ਇਹ Ludhiana ਦੀ ਇੱਕ ਲੋਤੀ ਯਾਤਰਾ ਹੋਊਗੀ ਜਿਹਦੇ 'ਤੇ ਕੋਈ ਪਰਚੀ ਨਹੀਂ ਕੱਟੀ ਜਾਂਦੀ। ਬਸ ਇੰਨਾ ਕਹਿੰਦਾ ਆਪਣੀ ਬਾਣੀ ਨੂੰ ਵਿਰਾਮ ਦੇ ਰਿਹਾ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਤੇ ਇੱਥੇ ਅਗਰ ਗੱਲ ਕਰੀਏ ਕਿ ਸ਼ਿਵ ਸੈਨਾ ਭਾਰਤਵੰਸ਼ੀ ਜਿਹੜੀ ਹੈ ਉਹ ਮੰਗ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਨਿਰਪੱਖ ਤਰੀਕੇ ਦੇ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਅਗਰ ਸਨਾਤਨ ਦੇ ਉੱਤੇ ਕੋਈ ਗੱਲ ਆਈ ਹੈ ਔਰ ਵਾਕਈ ਅਗਰ ਉੱਥੇ ਡੋਲਾ ਰੋਕਿਆ ਗਿਆ ਹੈ ਤਾਂ ਦੋਨਾਂ ਪੱਖਾਂ ਦੀ ਗੱਲ ਸੁਣ ਕੇ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਹਰਕਤ ਕਿਸ ਵੱਲੋਂ ਕੀਤੀ ਗਈ ਹੈ। Ludhiana ਤੋਂ ਕੈਮਰਾ ਪਰਸਨ ਕੱਟਿਓ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.